ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਅੱਜ ਦੀ ਕਥਾ ਬਹੁਤ ਜ਼ਿਆਦਾ ਦੁਖੀ ਹੈ, ਦਿਲ ਦੁਖਾਉਣ ਵਾਲੀ ਕਥਾ ਹੈ। Gaini sant Singh Maskeen ਹੋਣੀ, ਜਿਹੜਾ ਕਿ ਬਹੁਤ ਵੱਡੇ ਵਿਦਵਾਨ ਹੈ, ਗਿਆਨ ਦਾ ਸਾਗਰ ਹੈ, ਪੂਰੀ ਦੁਨੀਆ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਇੱਜ਼ਤ, ਸਨਮਾਨ ਤੇ ਰਿਸਪੈਕਟ ਦਿੱਤੀ ਜਾਂਦੀ ਹੈ। ਪਰ ਵੀਰੋ, ਆਪਣੇ ਹੀ ਸਿੱਖ ਸੰਗਤਾਂ ਦੇ ਨੌਜਵਾਨਾਂ ਨੇ ਸੰਤ ਸਿੰਘ ਮਸਕੀਨ ਹੋਰਾਂ ਨੂੰ ਘੇਰ ਲਿਆ, ਉਹਨਾਂ ਨਾਲ ਬਦਤਮੀਜ਼ੀ ਕੀਤੀ, ਮਾਰਿਆ, ਕੁੱਟਿਆ, ਗਾਲਾਂ ਤੱਕ ਕੱਢੀਆਂ। ਆਖਰ ਆਖਰ ਕਿਉਂ ਸਿੱਖਾਂ ਨੇ ਇਹੋ ਜਿਹਾ ਸੰਤ ਸਿੰਘ ਮਸਕੀਨ ਦੇ ਨਾਲ ਸਲੂਕ ਕੀਤਾ? ਕੀ ਸੀ ਇਹਦੇ ਪਿੱਛੇ ਵਜ੍ਹਾ, ਕੀ ਸੀ ਸਾਜ਼ਿਸ਼? ਸੰਤ ਸਿੰਘ ਮਸਕੀਨ ਹੋਣੀ ਪੂਰਾ ਵਾਕਿਆ ਖੁਦ ਦੱਸ ਰਹੇ ਹੈ ਤੇ ਉਹਨਾਂ ਦੀ ਆਵਾਜ਼ ਲਰਜ਼ ਰਹੀ ਹੈ, ਰੋ ਰਹੇ ਹੈ। ਵੀਰੋ, ਚੱਲ ਕੇ ਕਥਾ ਸੁਣਨੇ ਆ ਤੇ ਇਸ ਦੇ ਬਾਰੇ ਜਾਣਦੇ ਹਾਂ।
ਇੱਥੇ ਗੁਰਦੁਆਰਿਆਂ ਵਿੱਚ ਉਹ ਨੌਜਵਾਨ ਬਹੁਤ ਸਾਰੇ ਗੁਰਦੁਆਰਿਆਂ 'ਚ ਕਾਬਜ਼ ਸਨ, ਜੋ ਕੁਝ ਤੇ ਇਸ ਹਾਲਾਤ ਦੇ ਦੌਰਾਨ ਨੱਸ ਕੇ ਆਏ ਸਨ ਤੇ ਕੁਝ ਉੱਥੇ ਤੇ ਪਹਿਲੇ ਦੇ ਰਹਿਣ ਵਾਲੇ ਸਨ, ਇਹਨਾਂ ਦੇ ਕਬਜ਼ੇ ਸਨ। ਇਹਨਾਂ ਦੀ ਸੋਚਣੀ ਮੈਂ ਦੇਖ ਕੇ ਹੈਰਾਨ ਹੋਇਆ। ਹਾਲਾਤ ਦਾ ਕੁਝ ਵੀ ਪਤਾ ਨਹੀਂ, ਪੂਰੇ ਐੜੇ ਦਾ ਵੀ ਪਤਾ ਨਹੀਂ, ਲੇਕਿਨ ਦਮ ਗਜੇ ਬੜੇ। ਨਿਊਯਾਰਕ ਵਿੱਚ ਪੰਦਰਾਂ ਵੀਹ ਨੌਜਵਾਨਾਂ ਨੇ ਮੈਨੂੰ ਘੇਰ ਲਿਆ। ਬੋਨੀ ਸਟਰੀਟ ਗੁਰਦੁਆਰੇ ਵਿੱਚ ਇੱਕ ਕਮਰੇ 'ਚ ਬੁਲਾ ਕੇ ਕਹਿਣ ਲੱਗੇ, ਤੁਸੀਂ ਮੂਲ ਮੰਤਰ ਗੁਰਪ੍ਰਸਾਦ ਤੱਕ ਪੜ੍ਹਦੇ ਹੋ? ਮੈਂ ਕਿਹਾ, ਹੈ ਹੀ ਗੁਰਪ੍ਰਸਾਦ ਤੱਕ ਨਹੀਂ, ਨਾਨਕ ਹੋਸੀ ਵੀ ਸੱਚ ਤੱਕ ਹੈ। ਮੈਂ ਉਹਨਾਂ ਨੂੰ ਕਿਹਾ, ਇਹ ਕੰਮ ਤੁਸੀਂ ਪ੍ਰਚਾਰਕਾਂ ਤੇ ਰਹਿਣ ਦਿਓ, ਜਿਹੜਾ ਕੰਮ ਤੁਹਾਡਾ ਹੈ ਤੁਸੀਂ ਆਪਣਾ ਕੰਮ ਕਰੋ।
ਬਿਲਕੁਲ। ਹੂੰ।
ਤਾਂ ਉਹਨਾਂ ਨੇ ਮੈਨੂੰ ਗਾਲਾਂ ਵੀ ਕੱਢੀਆਂ, ਅਪਸ਼ਬਦ ਵੀ ਬੋਲੇ ਔਰ ਇੱਕ ਨੌਜਵਾਨ ਬੱਚੀ ਜੋ ਮੇਰੇ ਰਿਸ਼ਤੇ ਸੀ, ਉੱਥੇ ਰਹਿੰਦੀ ਸੀ, ਉਹ ਆ ਗਈ। ਉਸਨੇ ਉਹਨਾਂ ਨੌਜਵਾਨਾਂ ਨੂੰ ਡਾਂਟਣਾ ਸ਼ੁਰੂ ਕੀਤਾ ਜਿਸ ਦੀ ਸਾਰੀ ਜ਼ਿੰਦਗੀ ਧਰਮ ਪ੍ਰਚਾਰ ਦੇ ਚ ਲੰਘ ਗਈ, ਗੁਰਬਾਣੀ ਵਿਚਾਰ ਸੁਣਾਉਂਦਿਆਂ ਲੰਘ ਗਈ। ਤੁਸੀਂ ਗੁਰਬਾਣੀ ਸੰਬੰਧੀ ਉਸ ਦੀਆਂ ਗਲਤੀਆਂ ਕੱਢਦੇ ਹੋ, ਜਦ ਕਿ ਤੁਹਾਨੂੰ ਕੁਝ ਵੀ ਨਹੀਂ ਪਤਾ ਔਰ ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਔਰ ਸਾਰੀ ਸੇਵਾ ਤੇ ਇਸ ਦੀ ਪਾਣੀ ਫੇਰਦੇ ਹੋ। ਉਸਨੇ ਮੇਰੀ ਬਾਂਹ ਪਕੜ ਲਈ, ਆਖਿਆ ਉੱਠੋ ਤੁਸੀਂ, ਕਿਉਂਕਿ ਉਸ ਨੂੰ ਪਤਾ ਸੀ ਮੈਂ ਹਾਰਟ ਦਾ ਵੀ ਮਰੀਜ਼ ਹਾਂ, ਦਵਾਈ ਲੈਣਾ।
ਇਸ ਦੌਰਾਨ ਇੱਕ ਦੋ ਨੌਜਵਾਨਾਂ ਦੀ ਅੱਖਾਂ ਮੈਂ ਦੇਖੀਆਂ, ਉਹਨਾਂ ਨੇ ਅੱਖ ਨਾਲ ਇਸ਼ਾਰਾ ਕੀਤਾ ਕਿ ਮਸਕੀਨ ਤੇ ਹੱਥ ਉਠਾਈਏ। ਮੈਂ ਅੱਖਾਂ ਦੇਖ ਲਈਆਂ, ਲੇਕਿਨ ਉਹਨਾਂ ਨਾਲ ਇੱਕ ਵਡੇਰੀ ਉਮਰ ਦਾ ਵੀ ਸੀ, ਉਸਨੇ ਇਸ਼ਾਰਾ ਕਰ ਦਿੱਤਾ ਜਾਣ ਦਿਓ। ਔਰ ਇੱਕ ਗਿਆਨੀ ਜੋ ਆਪਣੇ ਆਪ ਨੂੰ ਟਕਸਾਲੀ ਕਹਿੰਦਾ ਸੀ, ਜਦ ਕਿ ਮੈਂ ਕਦੀ ਉਸ ਨੂੰ ਨਹੀਂ ਦੇਖਿਆ ਟਕਸਾਲ ਵਿੱਚ, ਨਾ ਹੀ ਸੰਤ ਜਰਨੈਲ ਸਿੰਘ ਨਾਲ ਦੇਖਿਆ, ਉਹ ਵੀ ਸੀ। ਜਦ ਕਿ ਹਰ ਸਾਲ ਦਰਬਾਰ ਸਾਹਿਬ ਕਥਾ ਦੀ ਸਮਾਪਤੀ ਤੇ ਸੰਤ ਜਰਨੈਲ ਸਿੰਘ ਮੈਨੂੰ ਸਰੋਪਾ ਦੇਣ ਲਈ ਆਉਂਦੇ ਸਨ, ਉਚੇਚਾ ਤੌਰ ਤੇ ਦਸਤਾਰ ਦੇਣੀ, ਮਾਇਆ ਦੇਣੀ। ਬਾਬਾ ਖੜਕ ਸਿੰਘ ਵੀ ਸਰੋਪਾ ਦੇਣ ਲਈ ਆਉਂਦੇ ਸਨ। ਇੱਕ ਸਰੋਪਾ ਦਰਬਾਰ ਸਾਹਿਬ ਤੋਂ ਤੇ ਮਿਲਦਾ ਹੀ ਸੀ ਔਰ ਮੈਂ ਦਰਬਾਰ ਸਾਹਿਬ ਤੋਂ ਕੋਈ ਮਾਇਆ ਨਹੀਂ ਲੈਂਦਾ ਸੀ, ਲੇਕਿਨ ਬਾਬਾ ਖੜਕ ਸਿੰਘ ਔਰ ਸੰਤ ਜਰਨੈਲ ਸਿੰਘ ਇੱਕ ਸੌ ਇੱਕ ਦਮੜਾ ਰੱਖ ਕੇ ਦਸਤਾਰ ਮੈਨੂੰ ਸਰੋਪੇ ਦੇ ਰੂਪ ਵਿੱਚ ਦਿੰਦੇ ਸਨ। ਮੈਂ ਇਸ ਨੂੰ ਗੁਰੂ ਦੀ ਬਖਸ਼ਿਸ਼ ਸਮਝ ਕੇ ਲੈ ਲੈਂਦਾ ਸੀ। ਸੰਤ ਜਰਨੈਲ ਸਿੰਘ ਮੇਰੀਆਂ ਟੇਪਾਂ ਵੀ ਅਕਸਰ ਦਿਨ ਨੂੰ ਸੁਣਿਆ ਕਰਦੇ ਸਨ ਔਰ ਕਦੀ ਕਦੀ ਬੈਠ ਕੇ ਵਿਚਾਰ ਵਟਾਂਦਰਾ ਵੀ ਕਰਦੇ ਸਨ। ਪਰ ਉਹਨਾਂ ਦੇ ਅਨੁਯਾਈ ਇਹ ਨੌਜਵਾਨ, ਇਹਨਾਂ ਦੀ ਹਾਲਤ ਦੇਖ ਕੇ ਮੈਨੂੰ ਬਿਲਕੁਲ ਵਿਪਰੀਤ ਦਸ਼ਾ ਪ੍ਰਤੀਤ ਹੋਈ ਔਰ ਮੈਂ ਸੋਚਦਾ ਸੀ ਗੁਰਦੁਆਰੇ, ਕੌਮ, ਇਹ ਪ੍ਰਚਾਰ ਰਸਾਤਲ ਵਿੱਚ ਜਾਏਗਾ। ਵਾਕਈ ਐਸਾ ਹੀ ਹੋਇਆ। ਕੈਨੇਡਾ ਔਰ ਅਮਰੀਕਾ ਦੇ ਬੇਸ਼ਤਰ ਗੁਰਦੁਆਰੇ ਬੜੇ ਭਿਅੰਕਰ ਲੜਾਈ ਝਗੜੇ ਦੇ ਕਾਰਨ ਬਣੇ ਔਰ ਖੂਨ ਖਰਾਬੇ ਹੁੰਦੇ ਰਹੇ। ਉਹ ਨੌਜਵਾਨ ਜਿਨ੍ਹਾਂ ਨੇ ਮੇਰੀ ਇਸ ਤਰੀਕੇ ਨਾਲ ਬੇਇੱਜ਼ਤੀ ਕੀਤੀ, ਦੋ ਤਿੰਨ ਦਿਨ ਮੇਰਾ ਦਿਮਾਗ ਅਪਸੈਟ ਰਿਹਾ। ਮੈਂ ਇਸ ਤਰ੍ਹਾਂ ਦੇ ਮਾਹੌਲ ਵਿੱਚ ਕਿਸ ਤਰ੍ਹਾਂ ਗੁਰਬਾਣੀ ਵਿਚਾਰ ਸਰਵਣ ਕਰਾ ਸਕਾਂਗਾ? ਪਰ ਕਿਸੇ ਕਿਸੇ ਗੁਰਦੁਆਰੇ ਜੋ ਗੰਭੀਰ ਸੰਗਤਾਂ ਸਨ, ਗੁਰਬਾਣੀ ਦੇ ਵਿਚਾਰ ਨੂੰ ਸਮਝਣ ਵਾਲੀਆਂ ਸਨ, ਉਹਨਾਂ ਦੇ ਪਿਆਰ ਨੇ, ਦਿੱਤੇ ਹੋਏ ਸਤਿਕਾਰ ਨੇ ਮੇਰਾ ਉਤਸ਼ਾਹ ਵਧਾਈ ਰੱਖਿਆ ਔਰ ਸਹਿਜੇ ਸਹਿਜੇ ਇਹ ਨੌਜਵਾਨ ਆਮ ਸੰਗਤਾਂ ਦੀਆਂ ਨਿਗਾਹਾਂ ਤੋਂ ਗਿਰਦੇ ਗਏ ਔਰ ਮਾਹੌਲ ਠੰਡਾ ਹੋਇਆ। ਪਰ ਮੈਂ ਕਾਫੀ ਦਿਨਾਂ ਤੋਂ ਹਰ ਸਾਲ ਇਹਨਾਂ ਮੁਲਕਾਂ ਵਿੱਚ ਗਰਮੀਆਂ ਦੇ ਦਿਨਾਂ 'ਚ ਆ ਜਾਣਾ, ਗੁਰਬਾਣੀ ਪ੍ਰਚਾਰ ਦੀ ਸੇਵਾ ਕਰ ਵਾਪਸ ਚਲਾ ਜਾਣਾ। ਮੈਂ ਪੂਰਨ ਤੌਰ ਤੇ ਆਪਣੇ ਆਪ ਨੂੰ ਰਾਜਨੀਤੀ ਤੋਂ ਇੱਕ ਪਾਸੇ ਕਰ ਲਿਆ। ਕਿਉਂ? ਇਹ ਸਮਰੱਥਾ ਤੇ ਤਾਕਤ ਜਿਨ੍ਹਾਂ ਜਿਨ੍ਹਾਂ ਕੋਲ ਸੀ, ਉਹ ਅਕਸਰ ਗਿਰਗਟ ਦੀ ਤਰ੍ਹਾਂ ਰੰਗ ਬਦਲਦੇ ਰਹਿੰਦੇ ਸਨ। ਤੇ ਮੈਂ ਕੁਝ ਚੰਦ ਜ਼ਿੰਮੇਵਾਰ ਪ੍ਰਚਾਰਕਾਂ ਨੂੰ ਵੀ ਕਿਹਾ ਵੀ ਉਹਨਾਂ ਦਾ ਕੰਮ ਹੈ ਸਿਆਸਤ ਵਿੱਚ ਪੈਣਾ, ਸਾਨੂੰ ਧਰਮ ਪ੍ਰਚਾਰ ਕਰਨਾ ਚਾਹੀਦਾ, ਕਿਉਂਕਿ ਸਿਆਸਤ ਵਿੱਚ ਦਾਅ ਪੇਚ, ਉਤਾਰ ਚੜ੍ਹਾਅ, ਹੇਰਾ ਫੇਰੀ ਤੋਂ ਬਿਨਾਂ ਹੋਰ ਕੁਝ ਨਹੀਂ ਆਉਂਦਾ। ਸਾਨੂੰ ਨਿਰੋਲ ਧਰਮ ਪ੍ਰਚਾਰ ਕਰਕੇ ਨੌਜਵਾਨਾਂ ਦੇ ਸਿੱਖ ਸੰਗਤਾਂ ਵਿੱਚ ਧਰਮ ਦੇ ਬੂਟੇ ਨੂੰ ਹਰਾ ਭਰਾ ਰੱਖਣਾ ਚਾਹੀਦਾ ਹੈ। ਔਰ ਮੈਂ ਉਦੋਂ ਦਾ ਆਪਣੇ ਆਪ ਨੂੰ ਰਾਜਨੀਤੀ ਤੋਂ ਇੱਕ ਪਾਸੇ ਕਰਕੇ, ਜਦ ਕਿ ਮੈਂ ਰਾਜਨੀਤਿਕ ਪਹਿਲੇ ਵੀ ਨਹੀਂ ਸੀ, ਸਿਰਫ ਰਾਜਨੀਤੀ ਨੇ ਜੋ ਜ਼ਖਮ ਪਹੁੰਚਾਏ ਸਨ ਉਸ ਸੰਬੰਧ ਵਿੱਚ ਮੈਂ ਬੋਲਣਾ ਆਰੰਭ ਕੀਤਾ ਸੀ। ਔਰ ਇਸ ਤੋਂ ਬਾਅਦ ਮੈਂ ਆਪਣੀ ਉਸ ਪੁਰਾਣੀ ਪਰੰਪਰਾ ਵਿੱਚ ਆ ਗਿਆ, ਨਿਰੋਲ ਗੁਰਬਾਣੀ ਧਰਮ ਦਾ ਪ੍ਰਚਾਰ। ਸੀਨੇ 'ਚ ਪ੍ਰਭੂ ਨੇ ਜੋ ਆਪਣਾ ਪਿਆਰ ਦਿੱਤਾ ਸੀ, ਗੁਰੂ ਨਾਨਕ ਨੇ ਆਪਣੀ ਭਗਤੀ ਦਿੱਤੀ ਸੀ, ਜ਼ਿੰਦਗੀ 'ਚ ਦੋ ਵੱਡੀਆਂ ਝਲਕਾਂ ਵੀ ਦਿੱਤੀਆਂ। ਉਹ ਇਹਨਾਂ ਦਸ ਸਾਲਾਂ ਦੇ ਦੌਰਾਨ ਮੈਂ ਕਾਫੀ ਕੁਝ ਗਵਾਇਆ ਔਰ ਢਹਿੰਦੀ ਕਲਾ ਚਲਾ ਗਿਆ। ਇਸ ਤੋਂ ਬਾਅਦ ਗੁਰੂ ਕਿਰਪਾ ਸਦਕਾ ਆਪਣੇ ਆਪ ਨੂੰ ਸੰਭਾਲਣਾ ਸ਼ੁਰੂ ਕੀਤਾ ਔਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਮਹਿਰਾਮਤ ਨੇ ਮੇਰੇ ਉਤਸ਼ਾਹ ਨੂੰ, ਪਿਆਰ ਨੂੰ, ਭਗਤੀ ਨੂੰ ਵਧਾਉਣਾ ਸ਼ੁਰੂ ਕੀਤਾ।
ਅੰਦਰ ਉਮੰਗ ਪਿਆਸ ਉਹਨਾਂ ਝਲਕਾਂ ਦੇ ਸੰਬੰਧ ਤੇ ਬਣੀ ਰਹਿੰਦੀ ਹੈ। ਪ੍ਰਭ ਮੋਹੇ ਕਬ ਗਲ ਲਾਵੇਂਗੇ, ਪਰ ਜਾਪਦਾ ਹੈ ਅਜੇ ਮੇਰੀ ਉਸ ਤਰ੍ਹਾਂ ਦੀ ਪ੍ਰਾਲਬਧ ਨਹੀਂ ਬਣੀ। ਬਾਬਾ ਬਲਵੰਤ ਸਿੰਘ ਜੀ ਦਾ ਇੱਕ ਬੋਲ ਯਾਦ ਆ ਜਾਂਦਾ ਹੈ। ਉਹ ਕਹਿੰਦੇ, ਰੋਂਦੇ ਹੋਏ ਬੱਚੇ ਦੇ ਮੂੰਹ ਦੇ ਵਿੱਚ ਜਦ ਮਾਂ ਦਾ ਸਤਨ ਪੈ ਜਾਂਦਾ ਹੈ, ਉਹ ਚੁੱਪ ਕਰ ਜਾਂਦਾ ਹੈ। ਤੈਨੂੰ ਅਗਰ ਉਸ ਤਰ੍ਹਾਂ ਦਾ ਰਸ ਮਿਲ ਜਾਏ, ਤੂੰ ਕਥਾ ਨਹੀਂ ਕਰੇਗਾ, ਚੁੱਪ ਕਰ ਜਾਏਗਾ। ਗੁਰੂ ਤੇਰੇ ਕੋਲ ਕਥਾ ਕਰਵਾਉਣਾ ਚਾਹੁੰਦਾ ਹੈ, ਤੂੰ ਇਸੇ 'ਚ ਹੀ ਖੁਸ਼ ਰਹਿ, ਇਸੇ 'ਚ ਹੀ ਪ੍ਰਸੰਨ ਰਹਿ। ਤੂੰ ਇਸ ਤਰ੍ਹਾਂ ਆਪਣੇ ਮਨ ਨੂੰ ਸਮਝਾ ਕੇ ਮੈਂ ਥਾਂ ਥਾਂ ਗੁਰਬਾਣੀ ਵਿਚਾਰ ਪ੍ਰਚਾਰ ਸੰਗਤਾਂ ਦੇ ਸਾਹਮਣੇ ਰੱਖ ਰਿਹਾ। ਮੇਰੇ ਨਾਲ ਹਿੰਦੂ ਵੀਰ ਵੀ ਪਿਆਰ ਕਰਦੇ ਨੇ। ਇੰਦੌਰ ਗੀਤਾ ਭਵਨ, ਜੰਮੂ ਗੀਤਾ ਭਵਨ ਔਰ ਅਲੀਗੜ੍ਹ ਦੇ ਸਵਾਮੀ ਰਾਮਕ੍ਰਿਸ਼ਨ ਮਿਸ਼ਨ ਦੇ ਵਿੱਚ ਵੀ ਮੈਂ ਕਥਾ ਕਰਦਾ ਰਿਹਾ। ਇੰਗਲੈਂਡ ਵਿੱਚ ਇੱਕ ਮੌਲਵੀ, ਇੱਕ ਮੁਸਲਿਮ ਵੀਰ ਵੀ ਮੈਨੂੰ ਕਹਿਣ ਲੱਗਾ, ਮੈਂ ਮਹੀਨਾ ਦੋ ਮਹੀਨਾ ਤੁਹਾਡੇ ਨਾਲ ਰਹਿ ਕੇ ਗੁਰਬਾਣੀ ਵਿਚਾਰ ਸੁਣਨੀ ਹੈ, ਮੈਨੂੰ ਆਨੰਦ ਆਉਂਦਾ ਹੈ। ਇੱਕ ਦਿਨ ਕਿਧਰੇ ਸੁਭਾਵਕ ਆਇਆ ਸੀ ਇਸ ਟਾਈਮ ਗੁਰਦੁਆਰੇ ਲੰਡਨ ਦੇ ਵਿੱਚ। ਮੈਂ ਕਿਹਾ ਤੁਸੀਂ ਖੁਸ਼ੀ ਨਾਲ ਰਹਿ ਸਕਦੇ ਹੋ। ਤੋ ਇੰਗਲੈਂਡ ਵਿੱਚ ਔਰ ਉਸ ਤੋਂ ਬਾਅਦ ਕੈਨੇਡਾ ਵਿੱਚ ਉਹ ਦੋ ਤਿੰਨ ਮਹੀਨੇ ਨਾਲ ਰਿਹਾ ਔਰ ਬਹੁਤ ਵੱਡੀ ਮਹਿਮਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਗਾਇਨ ਕਰਨ ਲੱਗ ਪਿਆ। ਕਹਿਣ ਲੱਗਾ, ਮੇਰੇ ਬੱਚੇ ਪਰਿਵਾਰ ਰਾਵਲਪਿੰਡੀ ਪਾਕਿਸਤਾਨ ਦੇ ਚ ਹੈ, ਵਰਨਾ ਜਿਸ ਢੰਗ ਨਾਲ ਮੇਰਾ ਮਨ ਬਣਿਆ ਮੈਂ ਤੇ ਕੁਝ ਹੋਰ ਹੋ ਜਾਣਾ ਸੀ, ਪਰ ਇਹ ਸਾਰੀਆਂ ਪਰਿਵਾਰਕ ਮਜਬੂਰੀਆਂ। ਖੈਰ ਮੈਂ ਵੀ ਸਮਝ ਗਿਆ। ਹੁਣ ਵੀ ਜਦ ਕਦੀ ਮਿਲਦਾ ਹੈ ਰੋਣ ਲੱਗ ਪੈਂਦਾ ਹੈ ਜ਼ਾਰੋ ਜ਼ਾਰ। ਇੱਕ ਦਫਾ ਮੈਨੂੰ ਕਹਿਣ ਲੱਗਾ, ਮੈਂ ਅਲਵਰ ਸਮਾਗਮ ਤੇ ਵੀ ਆਉਣਾ ਚਾਹੁੰਦਾ। ਮੈਂ ਉਸ ਨੂੰ ਆਪਣੀ ਤਰਫੋਂ ਸਪਾਂਸਰ ਵੀ ਭੇਜੀ, ਲੇਕਿਨ ਉਸ ਨੂੰ ਵੀਜ਼ਾ ਨਾ ਮਿਲ ਸਕਿਆ, ਉਹ ਨਹੀਂ ਪਹੁੰਚਿਆ।
ਵੀਰੋ, ਬੁਰੇ ਤੇ ਚੰਗੇ ਲੋਕ ਹਰ ਜਗ੍ਹਾ ਤੇ ਮੌਜੂਦ ਹੁੰਦੇ ਆ। ਤੁਸੀਂ ਦੇਖਿਆ ਹੋਣਾ ਵੈ ਕਿ ਕੋਈ ਅਗਰ ਨੇਕ ਕੰਮ ਵੀ ਬੰਦਾ ਕਰਦਾ ਨਾ, ਨੇਕੀ ਦਾ ਕੰਮ ਕਰਦਾ ਵੈ, ਲੰਗਰ ਲਾਉਂਦਾ ਵੈ, ਕੋਈ ਗੁਰੂ ਘਰ ਬਣਾਉਂਦਾ ਵੈ, ਅੱਲਾ ਦਾ ਘਰ ਬਣਾਉਂਦਾ ਵੈ, ਇਬਾਦਤ ਕਰਦਾ ਵੈ, ਲੋਕ ਉਹਨੂੰ ਵੀ ਨਹੀਂ ਜੀਣ ਦੇਣਗੇ। ਲੋਕ ਕਹਿਣਗੇ ਕਿ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ। ਕੋਈ ਕਹੇਗਾ ਦਿਖਾਵਾ ਕਰ ਰਿਹਾ ਵੈ, ਕੋਈ ਕਹੇਗਾ ਆਪਣੀ ਬੱਲੇ ਬੱਲੇ ਕਰ ਰਿਹਾ ਵੈ, ਕੋਈ ਕੁਛ ਕਹੇਗਾ। ਕਿਉਂਕਿ ਵੀਰੋ, ਜਿਸ ਤਰ੍ਹਾਂ ਇਹ ਪੰਜ ਉਂਗਲਾਂ ਬਰਾਬਰ ਨਹੀਂ ਹੈ, ਇਸੇ ਤਰ੍ਹਾਂ ਲੋਕ ਬਰਾਬਰ ਨਹੀਂ ਹੈ। ਸ਼ੈਤਾਨ ਦੇ ਤੇ ਅੱਲਾ ਦੇ ਮੰਨਣੇ ਵਾਲੇ ਲੋਕ ਹਰ ਜਗ੍ਹਾ ਤੇ ਮੌਜੂਦ ਹੁੰਦੇ ਆ। ਮਾੜੇ ਤੇ ਚੰਗੇ ਲੋਕ ਹਰ ਜਗ੍ਹਾ ਤੇ ਮੌਜੂਦ ਹੁੰਦੇ ਆ, ਹਰ ਧਰਮ ਦੇ ਵਿੱਚ ਲੋਕ ਮੌਜੂਦ ਹੁੰਦੇ ਆ। ਵੀਰੋ, ਇਸ ਕਰਕੇ ਕਦੀ ਵੀ ਅਗਰ ਕੋਈ ਤੁਹਾਡੇ ਨਾਲ ਕਿਸੇ ਧਰਮ ਦਾ ਬੰਦਾ, ਕਿਸੇ ਬਰਾਦਰੀ ਦਾ ਬੰਦਾ ਕੋਈ ਮਾੜਾ ਸਲੂਕ ਕਰੇ, ਕੋਈ ਮਾੜੀ ਗੱਲ ਕਵੇ, ਤੇ ਪੂਰੀ ਬਰਾਦਰੀ ਤੇ, ਪੂਰੇ ਧਰਮ ਤੇ, ਪੂਰੀ ਕੌਮ ਤੇ ਟੈਗ ਨਾ ਲਾ ਦਿਆ ਕਰੋ ਕਿ ਬਹੁਤ ਮਾੜੇ ਲੋਕ ਹੈ। ਕਿਉਂਕਿ ਵੀਰੋ, ਚੰਗੇ ਲੋਕ ਵੀ ਮੌਜੂਦ ਹੁੰਦੇ ਆ ਤੇ ਮਾੜੇ ਲੋਕ ਵੀ ਹਰ ਜਗ੍ਹਾ ਤੇ ਮੌਜੂਦ ਹੁੰਦੇ ਆ। ਹਰ ਕੋਈ ਆਪਣੇ ਅਮਾਲ ਦਾ ਖੁਦ ਜ਼ਿੰਮੇਦਾਰ ਹੈ। ਹੁਣ ਸੰਤ ਸਿੰਘ ਮਸਕੀਨ ਹੁਣੀ ਜਿਹੜਾ ਵਾਕਿਆ ਦੱਸ ਰਹੇ ਹੈ, ਪੁਰਾਣਾ ਵਾਕਿਆ ਹੈ ਨਿਊਯਾਰਕ ਦਾ। ਹਾਲਾਂਕਿ ਵੀਰੋ, ਮੈਂ ਨਹੀਂ ਅਜੇ ਤੱਕ ਉਹਨਾਂ ਨੂੰ ਦੇਖਿਆ ਕਿ ਕਿਸੇ ਦੇ ਖਿਲਾਫ ਕੋਈ ਗੱਲ ਕਰਨ, ਕਿਸੇ ਮਜ਼ਹਬ ਦੇ, ਕਿਸੇ ਕੌਮ ਦੇ, ਕਿਸੇ ਲੋਕਾਂ ਦੇ। ਲੇਕਿਨ ਆਪਣੇ ਹੀ ਸਿੱਖ ਵੀਰੋ, ਸਿੱਖਾਂ ਤੋਂ ਇਲਾਵਾ ਮੁਸਲਮਾਨ ਹੋਰ ਵੀ ਕਿੰਨੇ ਲੋਕ ਆ, ਹਿੰਦੂ, ਈਸਾਈ, ਸੰਤ ਸਿੰਘ ਮਸਕੀਨ ਨੂੰ ਬੜਾ ਸਨਮਾਨ ਦਿੰਦੇ ਆ, ਇੱਜ਼ਤ ਦਿੰਦੇ ਆ, ਉਹਨਾਂ ਦੀ ਰਿਸਪੈਕਟ ਕਰਦੇ ਆ, ਉਹਨਾਂ ਨੂੰ ਸੁਣਦੇ ਆ, ਉਹਨਾਂ ਤੋਂ ਫਾਇਦਾ ਚੁੱਕਦੇ ਆ। ਤੇ ਲੇਕਿਨ ਵੀਰੋ ਦੇਖੋ, ਆਪਣੇ ਹੀ ਧਰਮ ਦੇ ਨੌਜਵਾਨ ਜਿਨ੍ਹਾਂ ਨੇ ਇਸ ਹੱਦ ਤੱਕ ਉਹਨਾਂ ਦੇ ਜ਼ਹਿਰ ਦੇ ਅੰਦਰ ਜ਼ਹਿਰ ਸੀ, ਇਸ ਹੱਦ ਤੱਕ ਉਹ ਨਫ਼ਰਤ ਕਰਦੇ ਸੀ, ਕਿਸੇ ਨੇ ਭਰੀ ਸੀ ਉਹਨਾਂ ਦੇ ਜ਼ਿਹਨ ਦੇ ਵਿੱਚ ਨਫ਼ਰਤ, ਸੰਤ ਸਿੰਘ ਮਸਕੀਨ ਦੇ ਜਿਹੜੇ ਮੁਖਾਲਫ ਸੀ ਲੋਕ। ਵੀਰੋ, ਹਰ ਜਗ੍ਹਾ ਤੇ ਤੁਹਾਡੇ, ਤੁਸੀਂ ਚੰਗੇ ਵੀ ਕੰਮ ਕਰੋ ਤਦ ਵੀ ਲੋਕ ਤੁਹਾਡੇ ਤੋਂ ਸੜਨਗੇ ਕਿ ਕਿਉਂ ਉਹ ਚੰਗੇ ਕੰਮ ਕਰਦਾ ਵਾ। ਤੇ ਵੀਰੋ, ਜਿਹੜੇ ਲੋਕ ਸੰਤ ਸਿੰਘ ਮਸਕੀਨ ਦੇ ਕੋਲ ਸੜਦੇ ਸੀ, ਉਹਨਾਂ ਨੌਜਵਾਨਾਂ ਨੂੰ ਉਹਨਾਂ ਨੇ ਤਿਆਰ ਕੀਤਾ ਤੇ ਕਿਸ ਤਰ੍ਹਾਂ ਉਹਨਾਂ ਨੇ ਸੰਤ ਸਿੰਘ ਮਸਕੀਨ ਦਾ ਅਪਮਾਨ ਕੀਤਾ, ਉਹਨਾਂ ਨੂੰ ਘੇਰਿਆ, ਉਹਨਾਂ ਨੂੰ ਬੁਰਾ ਭਲਾ ਕਿਹਾ, ਮਾਰਨ ਕੁੱਟਣ ਤੱਕ ਗਏ, ਜਦਕਿ ਉਹ ਦਿਲ ਦੇ ਵੀ ਮਰੀਜ਼ ਸੀ। ਵੀਰੋ, ਇਸ ਗੱਲ ਤੋਂ ਅੰਦਾਜ਼ਾ ਲਾ ਲਓ ਕਿ ਤੁਸੀਂ ਅਗਰ ਕਿਸੇ ਨਾਲ ਨੇਕੀ ਕਰਦੇ ਜੇ, ਨੇਕ ਕੰਮ ਕਰਦੇ, ਲੋਕ ਤੁਹਾਨੂੰ ਤਦ ਵੀ ਪੱਥਰ ਮਾਰਨਗੇ। ਗੁਰੂ ਨਾਨਕ ਦੇਵ ਜੀ ਸਿੱਖੀ ਦਾ ਪ੍ਰਚਾਰ ਕਰਦੇ ਸੀ, ਲੋਕ ਉਹਨਾਂ ਨੂੰ ਪੱਥਰ ਮਾਰਦੇ ਸੀ। ਸਾਡੇ ਪਿਆਰੇ ਨਬੀ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਲੋਕਾਂ ਦਾ ਭਲਾ ਕਰਦੇ ਸੀ, ਅੱਲਾਹ ਪਾਕ ਦੇ ਨਾਲ ਜੋੜਦੇ ਸੀ, ਅੱਲਾਹ ਦੀ ਇਬਾਦਤ ਕਰਨ ਦਾ ਉਹਨੂੰ ਤਰੀਕਾ ਦੱਸਦੇ ਸੀ, ਗਲਤ ਕੰਮਾਂ ਤੋਂ ਰੋਕਦੇ ਸੀ। ਲੋਕ ਵੀ ਉਹਨਾਂ ਨੂੰ ਪੱਥਰ ਮਾਰਦੇ, ਇੰਨੇ ਪੱਥਰ ਮਾਰਦੇ ਸੀ ਕਿ ਉਹਨਾਂ ਦੇ ਜਿਹੜੇ ਜੁੱਤੇ ਮੁਬਾਰਕ ਹੈ ਵੀਰੋ, ਉਹ ਖੂਨ ਨਾਲ ਭਰ ਜਾਂਦੇ ਸੀ। ਵੀਰੋ, ਇਹੀ ਪਤਾ ਚੱਲਦਾ ਵੈ ਕਿ ਜਿਹੜਾ ਵੀ ਨੇਕ ਕੰਮ ਕਰੇਗਾ, ਲੋਕ ਉਹਦੇ ਤੇ ਉਂਗਲੀਆਂ ਵੀ ਚੁੱਕਣਗੇ, ਉਹਨੂੰ ਬੁਰਾ ਭਲਾ ਵੀ ਕਹਿਣਗੇ। ਵੀਰੋ, ਕਦੀ ਵੀ ਤੁਸੀਂ ਕਿਸੇ ਦੀ ਬੁਰੇ ਕੰਮ ਦੀ ਵਜ੍ਹਾ ਤੋਂ, ਬੁਰੀ ਗੱਲ ਦੀ ਵਜ੍ਹਾ ਤੋਂ ਆਪਣਾ ਚੰਗਾ ਕੰਮ ਕਰਨਾ ਨਾ ਛੱਡੋ। ਲੋਕਾਂ ਦਾ ਕੰਮ ਹੈ ਵੀਰੋ, ਦੇਖੋ, ਜਿਹਦੇ ਇੱਕ ਬਿੱਛੂ ਹੈ, ਉਹਦੀ ਨੇਚਰ ਹੈ ਡੰਗ ਮਾਰਨਾ, ਉਹਨੇ ਡੰਗ ਹੀ ਮਾਰਨਾ, ਚਾਹੇ ਤੁਸੀਂ ਉਹਨੂੰ ਦੁੱਧ ਪਿਆ ਦਿਓ, ਚਾਹੇ ਉਹਨਾਂ ਚੰਗਾ ਕਰ ਲਓ। ਤੇ ਲੇਕਿਨ ਤੁਹਾਡੇ ਕੋਲ ਕੀ ਹੈ?
ਤੁਹਾਡੀ ਕਿਸ ਤਰ੍ਹਾਂ ਦੀ ਤਰਬੀਅਤ ਹੈ? ਵੀਰੋ, ਤੁਸੀਂ ਆਪਣੀ ਤਰਬੀਅਤ ਨੂੰ ਦੇਖੋ, ਤੁਸੀਂ ਆਪਣੀ ਨੇਚਰ ਨੂੰ ਵੇਖੋ। ਲੋਕਾਂ ਦੇ ਜ਼ੁਲਮ, ਸਿਤਮ, ਪਰੇਸ਼ਾਨੀਆਂ, ਤਕਲੀਫਾਂ ਦੇਖ ਕੇ ਵੀਰੋ ਕਦੀ ਨਾ ਪਿੱਛੇ ਹਟਿਓ, ਬਲਕਿ ਲੋਕਾਂ ਦਾ ਅਗਰ ਭਲਾ ਕਰ ਰਹੀ ਤਾਂ ਕਰੀ ਜਾਓ। ਜੋ ਕੋਈ ਸੋਚਦਾ ਸੋਚਦਾ ਰਵੇ, ਕੋਈ ਤੁਹਾਨੂੰ ਤਕਲੀਫ ਦਿੰਦਾ, ਪਰੇਸ਼ਾਨੀ, ਮੁਸੀਬਤ ਆਉਂਦੀ ਆਉਂਦੀ ਰਵੇ, ਕਿਉਂਕਿ ਵੀਰੋ ਸਾਡਾ ਮਕਸਦ ਹੈ ਅੱਲਾਹ ਪਾਕ ਦੀ ਰਜ਼ਾ ਵਾਸਤੇ ਕੰਮ ਕਰਨਾ। ਅੱਲਾਹ ਪਾਕ ਦੀ ਜ਼ਾਤ ਸਾਡੇ ਤੋਂ ਰਾਜ਼ੀ ਹੋ ਜੇ, ਸਾਡਾ ਵੀਰੋ ਮਕਸਦ ਪੂਰਾ ਹੋ ਜਾਏਗਾ। ਮੈਂ ਵੀ ਵੀਡੀਓ ਬਣਾਉਣਾ, ਕਿੰਨੇ ਲੋਕ ਹੈ ਸਿੱਖੀ ਦਾ ਹੀ ਨਾਮ ਹੁੰਦਾ ਵੈ, ਬੈਡ ਕਮੈਂਟ ਕਰਦੇ ਆ, ਬੁਰੇ ਕਮੈਂਟ ਕਰਦੇ ਆ, ਲੇਕਿਨ ਕੋਈ ਗੱਲ ਨਹੀਂ, ਕਰਦੇ ਰਹਿਣ ਬੁਰੇ ਕਮੈਂਟ। ਜਿਹੜਾ ਜੋ ਹੈਗਾ ਵੈ ਉਹਨੇ ਉਹ ਹੀ ਦੇਣਾ ਵੈ ਵੀਰੋ। ਜਿਹਦੇ ਕੋ ਮੈਂ ਸ਼ੱਕ ਸ਼ਬਦ ਇਸਤੇਮਾਲ ਨਹੀਂ ਕਰਨਾ ਚਾਹੁੰਦਾ। ਬਹਰਹਾਲ ਵੀਰੋ, ਗੱਲ ਇਹ ਹੈ ਕਿ ਅੱਜ ਦੀ ਜਿਹੜੀ ਕਥਾ ਹੈ ਉਹ 'ਚੋਂ ਇਹੀ ਸਬਕ ਮਿਲਿਆ ਵੈ ਕਿ ਤੁਸੀਂ ਲੋਕਾਂ ਨਾਲ ਭਲਾਈ ਕਰੀ ਜਾਓ। ਅਗਰ ਕੋਈ ਬੁਰਾ ਕਰਦਾ ਵੈ, ਬੁਰਾ ਸੋਚਦਾ ਵੈ ਤੇ ਉਹ ਕਰਦਾ ਰਹੇ, ਅਜਰ ਅਸੀਂ ਅੱਲਾਹ ਪਾਕ ਦੀ ਜ਼ਾਤ ਕੋਲੋਂ ਲੈਣਾ ਵੈ। ਤੇ ਵੀਰੋ, ਮੇਰੀ ਦੁਆ ਹੈ ਕਿ ਅੱਲਾਹ ਪਾਕ ਦੀ ਜ਼ਾਤ ਸਭ ਤੇ ਆਪਣਾ ਕਰਮ, ਆਪਣੀ ਰਹਿਮਤ ਕਰੇ ਤੇ ਸਭ ਨੂੰ ਨੇਕੀ ਦੀ ਤੌਫੀਕ ਤੇ ਹਦਾਇਤ ਦੇਵੇ। ਉਹਦੀ ਤੌਫੀਕ, ਉਹਦੀ ਹਦਾਇਤ ਤੋਂ ਬਗੈਰ ਕਦੀ ਵੀ ਬੰਦਾ ਵੀਰੋ ਨੇਕੀ ਨਹੀਂ ਕਰ ਸਕਦਾ, ਨੇਕੀ ਦੇ ਰਾਸਤੇ ਤੇ ਨਹੀਂ ਚੱਲ ਸਕਦਾ। ਤੇ ਵੀਰੋ, ਇੱਕ ਛੋਟੀ ਰਿਕੁਐਸਟ ਹੈ, ਮੇਰੇ ਛੋਟੇ ਭਾਈ ਉਹਨਾਂ ਦੀ ਤਬੀਅਤ ਕਾਫੀ ਜ਼ਿਆਦਾ ਖਰਾਬ ਹੈ। ਤੁਹਾਡੇ ਅੱਗੇ ਰਿਕੁਐਸਟ ਹੈ ਕਿ ਤੁਸੀਂ ਵੀ ਅਰਦਾਸ ਕਰੋ, ਮੈਂ ਵੀ ਦੁਆ ਮੰਗਣਾ ਕਿ ਅੱਲਾਹ ਪਾਕ ਨੂੰ ਸਿਹਤ ਤੰਦਰੁਸਤੀ ਦੇਵੇ, ਉੱਤੇ ਆਪਣਾ ਕਰਮ ਤੇ ਰਹਿਮਤ ਕਰੇ। ਵੀਰੋ, ਬਾਕੀ ਤੁਹਾਨੂੰ ਕਥਾ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾਹ ਹਾਫਿਜ਼।